ਹਾਂਜੀ ਦੋਸਤੋ, ਜਿਵੇਂ ਸਾਨੂੰ ਪਤਾ ਹੀ ਹੈ ਕਿ pal singh samaon ਜੀ ਦਾ ਵਿਆਹ ਹੋ ਚੁੱਕਿਆ ਹੈ, ਜਿੱਥੇ ਕਿ ਇਹਨਾਂ ਦਾ ਵਿਆਹ ਬਹੁਤ ਹੀ ਧੂਮ-ਧਾਮ ਨਾਲ ਹੋਇਆ। ਆਓ ਤੁਹਾਡੇ ਨਾਲ ਕੁਝ ਕੁ ਤਸਵੀਰਾਂ ਸਾਂਝੀਆਂ ਕਰਦੇ ਹਾਂ। Pal singh samaon ਜੀ ਵਿਆਹ ਤੋਂ ਬਾਅਦ ਆਪਣੀ Wife ਦੇ ਨਾਲ ਆਪਣੀਆਂ ਸਕੀਰੀਆਂ ਦੇ ਵਿੱਚ ਜਾਂਦੇ ਹੋਏ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਉਹਨਾਂ ਦੇ ਮਹਿਮਾਨ ਗੇਟ ਤੇ ਤੇਲ ਚੋ ਰਹੇ ਨੇ ਅਤੇ ਗੇਟ ਤੋਂ ਐਂਟਰ ਹੋਣ ਤੋਂ ਪਹਿਲਾਂ ਹੀ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ। ਉਸ ਤੋਂ ਬਾਅਦ pal singh samaon ਜੀ ਨੇ ਆਪਣੇ ਅਕਾਊਂਟ ਤੇ ਆਪਣੀ Wife ਨਾਲ ਇੱਕ ਵੀਡੀਓ ਸਾਂਝੀ ਕੀਤੀ, ਜਿੱਥੇ ਕਿ ਉਹ ਵੀਡੀਓ ਬਹੁਤ ਹੀ ਖੂਬਸੂਰਤ ਲੱਗ ਰਹੀ ਹੈ। ਉਹਨਾਂ ਦੀ Wife ਦੇ ਗ੍ਰੀਨ ਰੰਗ ਦਾ ਸੂਟ ਡਿਵੀਲ ਕੀਤਾ ਹੋਇਆ ਹੈ ਅਤੇ ਬਾਹੀਂ ਚੂੜਾ ਪਾਇਆ, ਕਿੰਨਾ ਸੋਹਣਾ ਲੱਗ ਰਿਹਾ ਹੈ। ਤੇ ਇਸ ਵੀਡੀਓ ਨੂੰ ਸ਼ੇਅਰ ਕਰਦੇ ਹਾਂ। ਇਸ ਵੀਡੀਓ ਤੇ Song ਲਾਇਆ ਰਣਜੀਤ ਬਾਵਾ ਜੀ ਦਾ, ਸਾਡੇ ਘਰ ਵਿੱਚ ਬਰਕਤ ਰਹਿਣ ਲੱਗ ਪਈ ਜਿੱਦੇ ਦੀ ਆਈ ਤੂੰ ਗੋਰੀਏ। ਇਹਨਾਂ ਦੀ ਜੋੜੀ ਸਾਦਗੀ ਨੇ ਦਿਲ ਜਿੱਤ ਲਿਆ ਹੈ। ਉਹਨਾਂ ਦੀ Wife ਸਾਦਗੀ ਦੇ ਵਿੱਚ ਬਹੁਤ ਬਿਊਟੀਫੁਲ ਲੱਗ ਰਹੀ ਹੈ। ਪਾਲ ਸਿੰਘ ਜੀ ਦੇ ਵਿਆਹ ਦੀਆਂ ਤਸਵੀਰਾਂ ਤੁਸੀਂ ਸਕਰੀਨ ਉੱਪਰ ਦੇਖ ਸਕਦੇ ਹੋ। ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਤੇ ਪਿਤਾ ਬਲਕੌਰ ਸਿੰਘ ਜੀ ਨਜ਼ਰ ਆ ਰਹੇ ਨੇ। ਇਹੀ ਪੰਜਾਬੀ ਗਾਇਕ ਅਮਰ ਨੂਰੀ, ਸੰਦੇਸ਼ ਕੁਮਾਰੀ ਅਤੇ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਵਿਆਹ ਦੇ ਵਿੱਚ ਨਜ਼ਰ ਆਏ। ਸੋ ਇਸ ਜੋੜੀ ਨੂੰ ਸਾਡੇ ਵੱਲੋਂ ਬਹੁਤ-ਬਹੁਤ ਸ਼ੁਭ ਕਾਮਨਾਵਾਂ। ਵਾਹਿਗੁਰੂ ਜੀ ਇਸ ਜੋੜੀ ਨੂੰ ਹਮੇਸ਼ਾ ਹੀ ਸਲਾਮਤ ਰੱਖਣ।
ਗਰੀਬ ਜਿਹੇ ਛੋਟੇ ਜਿਹੇ ਘਰ ਵਿੱਚੋਂ ਉੱਠ ਕੇ ਪਾਲ ਨੇ ਅੱਜ ਇਲਾਕੇ 'ਚ ਦੱਸ ਦਿੱਤਾ, ਇਹੋ ਜਿਹਾ ਵਿਆਹ ਤੇ ਅੱਜ ਕੱਲ੍ਹ ਦੇ ਰਾਜਿਆਂ ਦਾ ਨਹੀਂ ਹੁੰਦਾ। ਇੰਨਾ ਚਾਅ ਕਿਤੇ ਵੇਖਿਆ ਤੁਸੀਂ ਵਿਆਹ ਦੇ ਉੱਤੇ?